ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅਦਬੀਆਂ ਦਾ ਮਸਲਾ ਹੈ ਕਾਨੂੰਨ ਬਣਾਉਣ ਦਾ, ਉੱਥੇ ਕੌਣ ਬੋਲਦਾ? ਐਮਪੀ ਬੋਲਦੇ ਨੇ, ਉੱਥੇ ਬੋਲਦੇ ਨੇ ਰਾਜ ਸਭਾ ਦੇ ਮੈਂਬਰ। ਸਾਨੂੰ ਸਾਰਿਆਂ ਨੂੰ, ਚਾਹੇ ਉਹ ਭਾਜਪਾ ਦੇ ਨੇ, ਚਾਹੇ ਕਾਂਗਰਸ ਦੇ ਨੇ, ਚਾਹੇ ਕਿਸੇ ਹੋਰ ਪਾਰਟੀ ਦੇ ਨੇ, ਸਾਰਿਆਂ ਨੂੰ ਇੱਕ ਮੰਗ ਪੱਤਰ ਜਿਹੜਾ ਇੱਕ ਚਿੱਠੀ ਬਣਾ ਕੇ ਅੱਵਲ ਤਾਂ ਉਹਨਾਂ ਕੋਲੇ ਜਾਣਾ ਚਾਹੀਦਾ। ਜੇ ਨਹੀਂ ਜਾ ਸਕਦੇ, ਉਹਨਾਂ ਨੂੰ ਬਾਈ ਪੋਸਟ ਕਰੋ, ਉਹਨਾਂ ਨੂੰ ਪਹੁੰਚਾਉਣੀ ਚਾਹੀਦੀ ਆ ਵੀ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੈ, ਰਮਾਇਣ ਦੀ ਬੇਅਦਬੀ ਹੈ, ਕੁਰਾਨ ਦੀ ਬੇਅਦਬੀ ਹੈ, ਬਾਈਬਲ ਦੀ ਬੇਅਦਬੀ ਹੈ, ਉਹਨਾਂ ਉੱਤੇ ਸਖਤ ਕਾਨੂੰਨ ਬਣਾਇਆ ਜਾਵੇ, ਕਿਉਂਕਿ ਉਸ ਪਾਰਲੀਮੈਂਟ ਦੇ ਵਿੱਚ ਸਿੱਖ ਜਿਹੜੇ ਧਰਮ ਦੇ ਨਾਲ ਬਿਲੋਂਗ ਕਰਦੇ ਨੇ ਉਹ ਵੀ ਬੈਠੇ ਨੇ, ਮੁਸਲਮਾਨ ਭਾਈਚਾਰੇ ਵਾਲੇ ਜਿਹੜੇ ਐਮਪੀ ਜਾਂ ਰਾਜ ਸਭਾ ਦੇ ਮੈਂਬਰ ਨੇ ਉਹ ਵੀ ਬੈਠੇ ਨੇ, ਈਸਾਈ ਧਰਮ ਵਾਲੇ ਵੀ ਬੈਠੇ ਨੇ, ਉੱਥੇ ਸਾਰੇ ਧਰਮਾਂ ਦੇ ਲੋਕ ਐਮਪੀ ਰਾਜ ਸਭਾ ਦੇ ਵਿੱਚ ਮੈਂਬਰ ਨੇ। ਉਹਨਾਂ ਨੂੰ ਦਿਓ ਵੀ ਕੀ ਤੁਸੀਂ ਆਪਣੇ ਧਰਮ ਨੂੰ ਨਹੀਂ ਮੰਨਦੇ? ਕੀ ਤੁਸੀਂ ਰਮਾਇਣ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਕੁਰਾਨ ਨੂੰ ਨਹੀਂ ਮੰਨਦੇ? ਜੇ ਮੰਨਦੇ ਹੋ ਤਾਂ ਇਹ ਮਤਾ ਪਾਸ ਕਰੋ ਵੀ ਇੱਕ ਸਖਤ ਕਾਨੂੰਨ ਬਣਾਇਆ ਜਾਵੇ। ਅਸੀਂ ਇਹੀ ਮੰਗ ਰੱਖਦੇ ਹਾਂ, ਉਹਦੇ ਉੱਤੇ ਸਖਤ ਫਾਂਸੀ ਦਾ ਕਾਨੂੰਨ ਜਾਂ ਘੱਟ ਤੋਂ ਘੱਟ ਉਮਰ ਕੈਦ ਹੋਣੀ ਚਾਹੀਦੀ ਹੈ, ਇਹ ਲਾ ਕੀਤਾ ਜਾਵੇ। ਜਿੱਥੇ ਸਾਡੇ ਤਿੰਨ ਸੌ ਅਠਾਈ ਸਰੂਪ ਸ਼੍ਰੋਮਣੀ ਕਮੇਟੀ ਨੇ ਜਿਹੜੇ ਗੁੰਮ ਕੀਤੇ ਨੇ, ਜਿਹੜਾ ਸਾਡਾ ਮੋਰਚਾ ਹੈ ਬੰਦੀ ਸਿੰਘਾਂ ਦੀ ਰਿਹਾਈ ਦਾ, ਉਹਦੇ ਵਿੱਚ ਇਹ ਪਾਇਆ ਹੋਇਆ, ਉੱਥੇ ਸ਼੍ਰੋਮਣੀ ਕਮੇਟੀ ਨੂੰ ਵੀ ਇਹ ਅਗਾਹ ਕਰਨਾ ਚਾਹੀਦਾ, ਉਹਨਾਂ ਨੂੰ ਵੀ ਦੇਣਾ ਚਾਹੀਦਾ ਮੰਗ ਪੱਤਰ ਵੀ ਸਾਨੂੰ ਹਿਸਾਬ ਕਿਤਾਬ ਦਿਓ, ਕਿੱਥੇ ਕਹਿੰਦੇ ਗੁੰਮ ਹੋਏ ਨੇ। ਕੱਲਾ ਮੰਗ ਲਿਖਣ ਦੇ ਨਾਲ ਨਹੀਂ, ਸਾਨੂੰ ਉਹਦੇ ਤੇ ਅਮਲ ਕਰਨਾ ਚਾਹੀਦਾ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ, ਜਿਸ ਤਰ੍ਹਾਂ ਆਪਾਂ ਇੱਥੇ ਬੈਠੇ ਹਾਂ, ਇੱਕ ਮੁੱਠ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਬੈਠੀਏ। ਇੱਕ ਇਹਦੇ ਵਿੱਚ ਬਰਕਤ ਹੈ। ਜਿਹੜਾ ਮੋਰਚਾ ਕਿਸਾਨੀ ਮੋਰਚਾ ਲੱਗਿਆ ਸੀ, ਉਹਦੇ ਵਿੱਚ ਅਸੀਂ ਸਾਰੇ ਇਕੱਤਰ ਸੀਗੇ, ਤਾਂ ਹੀ ਅਸੀਂ ਜਿਹੜੀਆਂ ਸਰਕਾਰ ਦੀਆਂ ਗੋਡਣੀਆਂ ਲਵਾਈਆਂ ਨੇ, ਚਾਹੇ ਮੋਦੀ ਉੱਪਰਲੇ ਮਨੋਂ ਮੰਨਿਆ ਗਲਤੀ ਤੇ ਉਹਨੇ ਹੱਥ ਜੋੜੇ ਨੇ, ਇਹ ਤੁਹਾਡੀ ਏਕਤਾ ਦੇ ਕਾਰਨ ਜੋੜੇ ਨੇ। ਜਦੋਂ ਉਸ ਉਸ ਤੋਂ ਬਾਅਦ ਫਟ ਗਿਆ ਉਸ ਵਿੱਚ, ਤੇ ਜਦੋਂ ਫਿਰ ਫਟ ਜਾਂਦਾ ਕੋਈ ਕੰਮ ਜਾਂ ਆਪ ਅੱਡੋ ਪੱਟ ਹੋ ਜਾਂਦਾ, ਫਿਰ ਉਹ ਜਿੱਤ ਨਹੀਂ ਹੁੰਦੀ। ਜਿੱਤ ਜੇ ਯਕੀਨੀ ਬਣਾਉਣੀ ਆ ਤਾਂ ਮੇਰੀ ਬੇਨਤੀ ਹੈ, ਅਸੀਂ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਵੀ ਬੈਠੇ ਸੀ ਤੇ ਤਿੰਨ ਸੌ ਅਠਾਈ ਸਰੂਪ ਵਾਲੇ ਮੋਰਚੇ ਦੇ ਵਿੱਚ ਵੀ ਸੀ, ਬਰਗਾੜੀ ਮੋਰਚੇ ਦੇ ਵਿੱਚ ਵੀ ਸੀ, ਜਿਹੜੇ ਹੁਣ ਮੋਰਚੇ ਲੱਗੇ ਨੇ ਖਨੌਰੀ ਬਾਰਡਰ ਤੇ ਵੀ ਤੇ ਸ਼ੰਭੂ ਬਾਰਡਰ ਤੇ ਵੀ, ਤੇ ਅੱਜ ਇੱਥੇ ਵੀ ਬੈਠੇ ਹਾਂ, ਡਟੇ ਰਹਾਂਗੇ ਜਦ ਤੱਕ ਭਾਈ ਜਗਤਾਰ ਸਿੰਘ ਹਵਾਰਾ ਸਣੇ ਸਾਰੇ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ। ਅਸੀਂ ਇਸੇ ਤਰ੍ਹਾਂ ਇੱਥੇ ਡਟੇ ਰਹਾਂਗੇ ਤੇ ਅਸੀਂ ਕੋਈ ਕੁਰਸੀ ਨਹੀਂ ਲੈਣੀ, ਅਸੀਂ ਕੋਈ ਪ੍ਰਧਾਨਗੀ ਲੈਣੀ, ਅਸੀਂ ਸੇਵਾਦਾਰ ਪੰਥ ਦੇ ਪੰਜਾਬ ਦੇ ਬਣ ਕੇ ਰਹਿਣਾ। ਅੱਜ ਹੋਂਦ ਦੀ ਲੜਾਈ ਆ, ਬੇਸ਼ੱਕ ਤੁਸੀਂ ਆਪੋ ਆਪਣੀਆਂ ਜਥੇਬੰਦੀਆਂ ਦੇ ਵਿੱਚ ਕਾਇਮ ਰਹੋ। ਅਸੀਂ ਇਹ ਨਹੀਂ ਕਹਿੰਦੇ ਤੁਹਾਨੂੰ ਵੀ ਤੁਸੀਂ ਆਪਣੀ ਜਥੇਬੰਦੀ ਭੰਗ ਕਰੋ, ਤੁਸੀਂ ਆਪਣੇ ਜਥੇਬੰਦੀ ਦੇ ਵਿੱਚ ਰਹਿ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਾਂ ਨੇ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਆਰ ਐਸ ਐਸ ਜਥੇਬੰਦੀਆਂ ਜਿਹੜਾ ਇਹ ਜਵਾਬ ਦੇਣਾ ਵੀ ਅਸੀਂ ਇਕੱਠੇ ਹੋ ਗਏ ਆ ਤੇ ਅਸੀਂ ਜਿਹੜੇ ਸਾਡੇ ਮੁੱਦੇ ਨੇ ਉਹ ਮਨਵਾ ਕੇ ਹਟਾਂਗੇ। ਤੇ ਮੇਰੀ ਬੇਨਤੀ ਆ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਸਾਡਾ ਨਿਸ਼ਾਨਾ ਇੱਕ ਆ, ਸਾਡੀ ਹੋਂਦ ਦੀ ਗੱਲ ਆ, ਸਾਡੀ ਅਣਖ ਦੀ ਗੱਲ ਆ, ਸਾਡੀ ਪੰਜਾਬ ਦੀ ਗੱਲ ਆ, ਪੰਜਾਬ ਪੰਜਾਬ ਦੇ ਮੁੱਦਿਆਂ ਦੀ ਗੱਲ ਆ, ਅਸੀਂ ਲੈ ਕੇ ਰਹਾਂਗੇ। ਇਹ ਉਦੋਂ ਹੀ ਲੈ ਕੇ ਮਿਲਣਗੇ ਜਦੋਂ ਅਸੀਂ ਸਾਰੇ ਇਕੱਤਰ ਹੋਵਾਂਗੇ।